ਅਣਜਾਣ ਬੰਦਿਆਂ ਨੂੰ ਨਹੀਂ ਪਤਾ ਹੁੰਦਾ, ਅਗਲਾ ਮਾਰ ਖਾ ਗਿਆ ਕੇਰਾਂ। ਦੇਖੂ ਅਗਲਾ ਕਹੂ ਰਾਜੂ ਦੀਆਂ ਕੰਜਰ ਦੀਆਂ ਅੱਖਾਂ ਫੁੱਟੀਆਂ ਹੋਈਆਂ ਦੀਆਂ। ਰਾਮੂ, ਇੱਕੋ ਹੀ ਦੱਸ ਦੇ ਕਿੰਨੇ ਦੀ ਦੇਣੀ ਹੈ, ਛੱਡ ਗੱਲਾਂ, ਮੈਂ ਵੀ ਤੇਥੋਂ ਹੀ ਬੋਣੀ ਕਰਨ ਆਉਣਾ ਨਾ।
ਇਹਦੇ ਮਗਰ ਆਓ ਛੇਲੀ ਹੈ ਜੀ।
ਇਹ ਕਿਹੜੀ ਥੱਲੇ?
ਉਹ ਥੱਲੇ ਉਹ ਵੱਡਾ।
ਤੂੰ ਆਹ ਦਿਖਾ ਇਹਦੇ ਥੱਲੇ ਇੱਧਰ ਨੂੰ ਚੌੜੇ ਚ ਕਰਕੇ। ਇਹਦਾ ਥਣ ਚੱਡਾ ਖੋਲ।
ਅੱਗੋਂ ਫੇਰ ਲੱਗ ਗਈ ਇਹ 5-6 ਦਿਨ ਹੋ ਗਏ ਨੇ। ਕੋਈ ਏਕੜ ਨਹੀਂ ਲਾਇਆ ਹੈਗਾ। ਆਹੀ ਦੁੱਧ ਹੈ ਥੱਲੇ। ਸਵੇਰ ਸਵੇਰ ਜੀ ਵਾਲਾ। ਚੁੰਗਦੀਆਂ ਫਿਰਦੀਆਂ ਨੇ, ਇਹ ਵੀ ਹੁਣ ਬੱਕਰੀ ਬੱਕਰਾ ਜੀ।
ਤੂੰ ਤਾਂ ਜੇ ਮਾਲਕ ਦੇ ਪਸੰਦ ਆਈ ਤਾਂ ਛੇੜਾ ਛੇੜਾਂਗੇ, ਨਹੀਂ ਲੋੜ ਨਹੀਂ।
ਨਾ, ਕੋਈ ਨਾ, ਦੂਜੀ ਦੇਖ ਲਓ, ਦੂਜੀ ਦੇਖ। ਹਾਂ।
ਪਸੰਦ ਹੈ ਬਾਈ? ਨਹੀਂ ਪਸੰਦ ਨਹੀਂ ਆਈ, ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਉਹ ਅਗਲਾ ਸਿਰ ਮਾਰ ਗਿਆ। ਉਹ ਪੱਠ ਕੱਢ ਉਰਾਂ ਸ਼ੇਰੀ। ਕੋਈ ਗੱਲ ਨਹੀਂ, ਰਹਿਣ ਦੇ, ਬੱਚਾ ਕੱਲਾ ਹੀ। ਥਣ ਚੱਡਾ ਦਿਖਾਇਆ ਇਹਦਾ ਸਾਨੂੰ। ਪਰਾਂ ਨੂੰ ਮੋੜ ਕੇ, ਪਰਾਂ ਨੂੰ ਮੋੜ, ਹੋ ਚੌੜੇ ਚ ਲੈ ਜਾ। ਕੈ ਦਿਨਾਂ ਦੀ ਸੂਈ ਹੋਈ ਹੈ ਇਹ? ਲੈ ਬੱਚਾ ਲਾਈਂ ਥੱਲੇ, ਐਨਾ ਝੋਲਾ ਨਾ ਪਾਏ, ਕਿਹੜਾ ਪੈਂਦੀ ਸਾਰਾ ਪੀਜੂ। ਬੱਚਾ ਹਜਾ ਬੱਕਰੀ ਨੂੰ। ਉਰੇ ਲੈ। ਦੂਏ ਨੂੰ ਪਰਾਂ ਮੋੜ ਦੇ ਬਸ। ਹਿੱਜਣ ਦੇ।
ਲੈ ਜਾਓ, ਲੈ ਜਾਂਗੇ।
ਹਾਂ, ਹੇਜਦੀ ਆ। ਪਸੰਦ ਹੈ ਜੀ? ਹੈਂ? ਬਈ ਮੈਂ ਨਹੀਂ ਦੇਖਦਾ।
ਮਾਰ ਖਾਂਦੀ ਹੈ।
ਪਸੰਦ ਹੈ ਤੇਰੀ, ਹੈ? ਕਿੱਥੋਂ ਮਾਰ ਖਾਂਦੀ ਹੈ? ਕੱਦ ਤਾਂ ਆਮ ਖਾਸ ਬੱਕਰੀਆਂ ਵਰਗੀ ਬੱਕਰੀ ਆ ਬਈ, ਨਾ ਵੱਡਾ ਨਾ ਛੋਟਾ। ਬਾਕੀ ਕੱਦ ਨੂੰ ਆਪਾਂ ਜੁੱਲੇ ਵੀ ਨਹੀਂ ਲੱਦਣੇ, ਆਪਾਂ ਨੂੰ ਜਾਤ ਨਸਲ ਦੀ ਮਿਲ ਜੇ, ਭਾਅ ਨਾਲ ਮਿਲ ਜੇ। ਜੇ ਅਗਲੇ ਨੇ ਊਈਂ ਪੱਥਰ ਧਰਤਾ ਤਾਂ ਆਪਾਂ ਲੈਂਦੇ ਵੀ ਨਹੀਂ।
ਚੱਲ ਪੁੱਛ ਕੋਈ।
ਜੇ ਤੁਸੀਂ ਅੰਦਰਲੇ ਦਿਲੋਂ ਕਹੋ ਤਾਂ ਮੈਥੋਂ ਡਰਦੇ ਨਾ ਕਹੋ ਵੀ ਹਾਂ ਬਾਈ ਹਾਂ ਪੁੱਛ ਲੈ, ਅੰਦਰਲਾ ਦਿਲ ਰਾਜੀ ਨਾ ਹੋਵੇ। ਤੁਹਾਡਾ ਮਨੀ ਰਾਮ ਰਾਜੀ ਹੈ ਜੇ।
ਤੈਨੂੰ ਹੋਰ ਗੱਲ ਕਹਿਣਾ, ਜੇ ਆਹ ਬੱਕਰੀ ਲੈ ਜਾਏਗਾ ਜਮੀ ਕੰਮ ਲੋਟ ਰਹੇਗਾ ਤੇਰਾ।
ਹਾਂ, ਇਹ ਕਿਵੇਂ ਹੈ?
ਇਹ ਕੱਲ ਹੀ ਮੈंने ਲਈ ਹੈ ਜਦੋਂ ਤੋਂ ਗਾੜੀ ਤੋਂ ਵੀਰੇ, ਕਿਸੇ ਜ਼ਿਮੀਂਦਾਰਾਂ ਤੋਂ ਹੀ ਲਈ ਹੈ।
ਬੱਚਾ ਕਿਹੜਾ ਹੈ ਥੱਲੇ?
ਉਹ ਬੱਕਰਾ ਇਹਦਾ।
ਕਿਹੜਾ?
ਇਹ ਨਹੀਂ ਵੀ ਤੈਨੂੰ ਘਰੇ ਜਾ ਕੇ ਜੀ ਨਹੀਂ ਲਾਣਾ ਹੈਗਾ।
ਅੱਛਾ।
ਤੇ ਆਹ ਬੱਕਰਾ ਹੈਗਾ। ਇਹ ਦੋ ਲਈਆਂ ਨੇ ਮੈंने ਇਕੱਠੀਆਂ, ਇੱਕ ਉਹ ਚਿੱਟੇ ਫੁੱਲ, ਇੱਕ ਇਹ।
ਅੱਛਾ।
ਲਈਆਂ ਵੀ ਕਿਸੇ ਜ਼ਿਮੀਂਦਾਰ ਤੋਂ, ਤੂੜੀ ਤਾੜੀ ਕੁਛ ਮਰਜ਼ੀ ਪਾਈ ਜਾਈਂ ਵੱਡੇ ਭਾਈ ਲੈ।
ਅੱਛਾ।
ਆਹ ਬੱਕਰਾ ਇਹਦੇ ਨਾਲ।
ਆ ਲਿਓਟੀ ਦਿਖਾਈ ਦੀ।
ਖੜ।
ਐਵੇਂ ਕਿਤੇ ਟੁੱਟਵੀਂ ਜੀ ਲਿਓਟੀ ਹੋਵੇ।
ਨਾ ਟੁੱਟਵੀਂ ਕਾਹਨੂੰ ਹੋਈ।
ਅਣਜਾਣ ਬੰਦਿਆਂ ਨੂੰ ਨਹੀਂ ਪਤਾ ਹੁੰਦਾ, ਅਗਲਾ ਮਾਰ ਖਾ ਗਿਆ ਕੇਰਾਂ। ਅਗਲਾ ਕਹੂ ਕੀਹਨੇ ਦਵਾਤੀ, ਪੱਕਾ ਪਾਲੀ ਜਾ ਕੇ ਇਹਦੇ ਲਈ ਦੇਖੂ, ਅਗਲਾ ਕਹੂ ਰਾਜੂ ਦੀਆਂ ਕੰਜਰ ਦੀਆਂ ਅੱਖਾਂ ਫੁੱਟੀਆਂ ਹੋਈਆਂ ਤੀਆਂ। ਪਰਾਂ ਨੂੰ ਮੂੰਹ ਇਹਦਾ ਮੋੜੀਂ। ਕਿਤੇ ਨਹੀਂ ਚੁੰਗਦਾ ਇਹ, ਪਰਾਂ ਨੂੰ ਤੋਰ ਫੇਰ ਕੇ ਦਿਖਾ।
ਕੋਈ ਗੱਲ ਨਹੀਂ, ਲਓ।
ਲੋਟ ਆ ਖਰ ਪੱਠ ਥੱਲਿਓਂ ਦਾ।
ਇਹਦਾ ਵੀਰੇ ਚੁੰਗੀਆਂ ਚਾਂਗੀਆਂ ਫਿਰਦੀਆਂ ਸੀ ਯਾਰ, ਜਮੀ ਉਹਦੇ ਤੋਂ ਗਾੜੀ ਵੀ ਤੈਨੂੰ ਸਿੱਧੀ ਗੱਲ ਦੱਸਾਂ ਭਰਾਵਾ।
ਆ ਰਾਤ ਝੋਲੇ ਲਾਤੇ ਤੈਂ।
ਲਾਇਆ ਝੋਲਾ ਤੈਨੂੰ, ਇਹ ਵੀ ਚੱਲ ਮਾੜਾ ਮਾੜਾ।
ਇਹ ਕੈ ਰੁਪਈਆਂ ਦੀ ਹੈ ਇਹ?
ਹੈ ਰਾਮੂ?
ਇਹਦਾ 22,000 ਰੁਪਏ ਮੰਗੇ।
ਲਿੱਸੀ ਵਾਲੀ ਐ ਬੱਕਰੀ ਨੂੰ ਇਹ ਹੌਲੀ ਹੌਲੀ ਤਿਆਰ ਕਰ ਲੂਗਾ।
ਲੱਸੀ ਦਾ ਫਿਰ ਐਵੇਂ ਆ, ਹੁਣ ਦੋਨੇ ਇੱਕੋ ਨਾਮ ਦੀਆਂ ਨੇ ਬਾਈ, ਮੈਂ ਤਾਂ ਮੁੱਲ ਖਰੀਦਦਾ ਯਾਰ।
ਤੂੰ ਰੁਪਈਆ ਇਹਦਾ ਮੈਥੋਂ ਰਾਮੂ 13,000 ਲਵੇਂ ਜੇ ਮੇਰਾ ਪੁੱਤ ਬਣ ਕੇ। ਹੈਂ?
5500 ਦਾ ਇਕੱਲੇ ਮੇਮਣੇ ਦੀ ਲੱਗ ਗਿਆ।
ਫਿਰ ਮੇਮਨੇ ਤੋਂ ਬਿਨਾ ਬੱਕਰੀ ਨਹੀਂ ਵਿਕਦੀ।
ਤੇ ਗੱਲ ਤਾਂ ਫਿਰ ਤਾਂ ਹੀ ਆਪਾਂ ਤਾਂ ਹੀ ਨਹੀਂ ਵੇਚਿਆ ਬਾਈ, ਤਾਂ ਹੀ ਨਹੀਂ ਵੇਚਿਆ।
ਮੇਮਨੇ ਕਰਕੇ ਹੀ ਬੱਕਰੀ ਲੈਨੇ ਅਸੀਂ ਵੀ ਤਕੜਾ ਬੱਚਾ ਹੈ।
ਦੰਦ ਪੱਟਦਾ ਬੱਕਰੀ ਦੇ ਵੀਰੇ, ਇਹ ਭੋਰਾ ਵੀ ਕੱਸੇ।
ਉਰੇ ਲਿਆ।
ਠੀਕ ਆ, ਪੰਜ ਵੀ ਜਾਤ ਪਾਤ ਦੀ ਆ ਵੱਡੇ ਭਾਈ, ਕਰਨਾ ਕੋਈ ਸਾਫ ਵਧੀਆ ਪੂਰਾ ਸਾਹਮਣੇ ਤੂੰ ਕਿਹੜਾ ਕੋਈ ਵਪਾਰ ਕਰਨਾ ਹੈਗਾ।
ਨਸਲ ਦੀ ਹੈ ਬੱਕਰੀ ਵੀ, ਨਹੀਂ ਨਸਲ ਦੀ ਹੈ, ਮਾੜੀ ਨਹੀਂ ਹੈਗੀ।
ਸਾਡੀ ਤਾਂ ਹੋਰ ਕਿਤੇ ਵਿਕ ਜਾਂਦੀ ਆ।
ਆ ਦੰਦ ਦਿਖਾਈ ਇਹਦੇ ਪੁੱਤ। ਨਵੀਂ ਨਵੀਂ।
ਐ ਨਹੀਂ ਗੱਲ ਯਾਰ ਦਾ ਬਾਈ, ਹੁਣ ਵੀ ਭੁੱਖ ਦੇ ਮਾਰੇ ਪਏ।
ਰਾਮੂ ਇੱਕੋ ਹੀ ਦੱਸ ਦੇ ਕਿੰਨੇ ਦੀ ਦੇਣੀ ਹੈ, ਛੱਡ ਗੱਲਾਂ, ਮੈਂ ਬੰਦੇ ਨੂੰ ਨਹੀਂ ਲਿਆਂਦਾ ਗਾਂ।
ਤੁਸੀਂ ਦੱਸਣੀ ਹੈ ਜੀ, ਮੈਂ ਤਾਂ ਦੱਸਦੀ ਤੁਹਾਨੂੰ।
ਨਾ ਛੱਡ 20 ਨੂੰ। ਛੱਡ।
ਮੈਂ ਤਾਂ 20,000 ਰੱਖੇ ਨਹੀਂ, ਮੈਂ 22,000 ਦੱਸਿਆ ਗਾ।
ਦੇਣੀ ਕਿੱਥੇ ਹੈ?
ਲੈ ਜਾ ਤੂੰ ਮਾਲ ਮੁੱਲ ਲਾ, ਲੈ ਜਾ, ਮੇਰੀ ਵੀ ਖਰੀਦੀ ਦੀ ਰੋਟੀ ਬਣ ਕੇ ਦੇ ਦਾਂਗੇ ਕਿ ਨਹੀਂ ਬਾਈ?
15,000 ਦੀ ਦੇਣੀ ਹੈ? ਉਹਦੇ ਬਿਨਾਂ ਪੁੱਛ ਕਹਿ ਰਿਹਾ ਬਾਈ ਦੇ।
21,000 ਦੀ ਪਾ ਲਾ ਬਸ।
ਹੈ?
21,000 ਦੀ ਪਾ ਲਾ।
ਬਈ ਮੈਂ ਉਹਨੂੰ ਪੁੱਛ ਲਾਂ।
ਇਹ ਵੀ ਬਾਈ ਉਹ ਬੱਕਰੀ ਤੈਨੂੰ ਸਹੀ ਗੱਲ ਦੱਸਾਂ, ਉਹ ਬੱਕਰੀ ਆ ਬੱਕਰੀਆਂ ਦੀ, ਉਹਨੇ ਜਾ ਕੇ ਜੀ ਨਹੀਂ ਤੇਰੇ ਕੋਲ ਲਾਣਾ ਹੈਗਾ।
ਇਹ ਲਾਊ।
ਇਹਨੇ ਤੂੜੀ ਤਾੜੀ ਕੁਛ ਮਰਜ਼ੀ ਪਾਈ, ਇਹ ਦੋ ਇਕੱਠੀਆਂ ਲਈਆਂ ਨੇ, ਮੈਂ ਕਹਿੰਦਾ ਮਗਰ ਤਿੰਨ ਬੱਚੇ ਨੇ।
ਇਹ ਤਾਂ ਹੀ ਲਿੱਸੀਆਂ ਨੇ।
ਇਹਦਾ ਕਿੱਲੇ ਤੇ ਬੰਨ ਬੰਨ ਕੇ ਮਾਰੀਆਂ ਪਈਆਂ ਨੇ ਭਰਾਵਾ।
ਇਹਦਾ ਛਿਲਕਾ ਦਾਣੇ ਡੇਕ ਤੂੰ ਸਭ ਪਾਊ ਵਾਲਾ ਥੋੜਾ ਥੋੜਾ ਲਾ ਕੇ।
ਉਹ ਤੂੰ ਲੈ ਜਾਏਗਾ, ਉਹਨੇ ਤੇਰੇ ਕੋਲ ਜੀ ਨਹੀਂ ਜਾ ਕੇ ਲਾਉਣਾ, ਬੱਕਰੀਆਂ ਦੀ ਬੱਕਰੀ ਹੈਗੀ।
ਹੈ ਕਿਹੜੀ?
ਨਹੀਂ ਤਾਂ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਇਹ ਭਰਾ ਆਪਣੇ ਕਹਿਣ ਚਾਹੇ 10,000 ਦੀ ਕਹਿਣਾ ਹੈ ਕਿ ਨਹੀਂ ਬਾਈ?
ਅਗਲੇ ਕਹਿੰਦੇ ਸਾਨੂੰ 16 ਦੀ ਦਵਾ ਦੇ। ਹੋਰ ਫਿਰ ਕੀ ਕਰਾਂ?
20,000 ਦੀ ਤਾਂ ਲੈ ਜਾ। ਇਹ ਵੀ ਬੋਹਣੀ ਕਰਨੀ ਆ, ਚੱਲ ਮੰਨ ਗੱਲ ਇੱਥੇ ਸਵੇਰ ਦੇ ਆਏ ਹੋਏ, ਚੱਲ ਕੁਛ ਵੇਚਿਆ ਨਹੀਂਗਾ, ਬੋਹਣੀ ਕਰਨੀ ਆ ਆਪਾਂ ਵੀ, ਠੀਕ ਆ ਨਾ?
ਮੈਂ ਵੀ ਤੇਥੋਂ ਹੀ ਬੋਣੀ ਕਰਨ ਆਉਣਾ ਨਾ। ਅੱਜ ਤਾਂ ਖੁਸ਼ ਹੋ ਕੇ 500 ਦੀ ਬੋਣੀ ਕਰਾ ਦੀ।
ਮੇਰੀ ਵੀ ਖਰੀਦੀ ਹੋਈ ਹੈਗੀ, ਮੈਂ ਵੀ ਅਖਰ ਨੂੰ।
ਮਰਿਆ ਹੋਇਆ ਬੰਦਾ ਕੰਮ ਕਰਦਾ ਨੇ, ਕੱਲ 200 ਦੇ ਕੇ ਖੜ ਗਏ।
ਨਹੀਂ ਤਾਂ ਜਿਹੜੀ ਚੋਂ ਯਾਰ ਕੋਈ ਰੋਟੀ ਬਣੂਗੀ ਯਾਰ 500 ਵੀ ਦਵਾਂਗੇ, ਜਿਹੜੀ ਚੋਂ ਹੁਣ ਬਚੇ ਹੀ 5-400 ਵੀ ਉਹ 'ਚ ਤਾਂ ਫਿਰ ਹੈ ਕਿ ਨਹੀਂ ਬਾਈ?
ਉਹ ਬਾਈ ਉਰੇ ਆਓ।
ਹੈਲੋ,
ਉਰੇ ਆ ਜਾ, ਤੂੰ ਵੀ ਆ ਜਾ।
ਆ ਜਾ ਕੋਈ ਨਹੀਂ। ਓਏ ਆ ਗਿਆ ਮੈਂ, ਇੱਥੇ ਬਾਹਰ ਖੜਿਆ, ਮੈਂ ਫੇਰ ਕਰਦਾ ਯਾਰ, ਤੈਂ ਉਹ ਕਰੂੰਗਾ।
ਤਿੰਨ ਦੀ ਤਿੰਨ ਰਹਿ, ਕੱਲੇ ਦੀ ਕੱਲੀ ਰਹਿ। ਬਈ ਬੱਕਰੀ ਉੱਥੇ ਤਾਂ ਨਹੀਂ ਬਣਦੀ। ਬੱਕਰੀ ਕੰਨਾਂ ਕੁੰਨਾਂ ਦੀ ਸੋਹਣੀ ਐ ਜੇ ਕਿਸੇ
ਇਹਦਾ ਵੀਰੇ ਥੋੜੀ ਲਿੱਸੀ ਆ, ਤੈਨੂੰ ਦੱਸਣਾ ਹੈਗਾ, ਦੋ ਮੈਨੇ ਇਕੱਠੀਆਂ ਲਈਆਂ, ਦੋਨੇ ਲਿਆ, ਦੋਨੇ ਲੈ ਜਾ, ਬੱਚੇ ਸੋਹਣੇ ਨੇ, ਬੱਕਰੀਆਂ ਮਾਰੇ ਤੇ ਮੈਂ ਦੋਨੇ ਪੱਠਾਂ ਨੇ ਤੁਹਾਨੂੰ ਬੱਕਰਾ ਫੁੱਲ ਜ਼ਿੰਮੇਵਾਰੀ ਆ, ਬੱਕਰੀ ਚੁੰਗੀਆਂ ਫਿਰਦੀਆਂ ਨੇ ਤਾਂ ਜਮੀ। ਇਹਨੂੰ ਏਕੜ ਲਾ ਲਾਇਆ ਹੋਈ ਹੁੰਦੀ ਕਿਹੜਾ।
ਉਹ ਚੱਲ ਦੁੱਧ ਨੂੰ ਇਹਨੇ ਕਿਹੜਾ ਦੁੱਧ ਪੀਣਾ ਯਾਰ, ਬੱਚੇ ਹੀ ਪਲੀ ਜਾਊ ਚੁੱਕ ਚੁੱਕ। ਕਿਉਂ ਜੀ?
ਬੱਚੇ ਹੀ ਪਾਲਣਾ ਜੀ, ਸੋਹਣੀ ਚਾਣੀ ਕੋਈ।
ਬਾਈ ਕਰਦੇ ਆ ਕੁਛ।
ਹੁਣ ਇਹ ਵੀ ਕੱਦ ਕਾਠ ਵਾਲੀ ਆ ਵੀਰੇ, ਇਹਦਾ ਲਿੱਸੀ ਕਰਕੇ ਲੱਗਦੀ ਆ ਥੋੜੀ ਜਿਹਾ ਮੈਂ।
ਕਰਦੇ ਕੋਈ ਨਹੀਂ।
ਪੁੱਗੂ ਲੈ ਜੀ, ਨਹੀਂ ਪੁੱਗੂ ਨਾ ਲੈ ਜਾਈ। ਲੈ ਉਰਾਂ ਆ ਓਏ, ਬੱਕਰੀ 17,000 ਦੀ ਦੇ।
ਨਹੀਂ ਤਾਂ ਕਈ ਫਾਇਦਾ ਐਵੇਂ ਕੱਚੀਆਂ ਗੱਲਾਂ ਨਹੀਂ ਕਰੀ।
ਉਰੇ ਆ, ਨੇੜੇ ਆ।
ਤੈਨੂੰ ਨਾਲ ਦਾ ਰਾਹ ਦੇਤਾ, ਹੁਣ 20,000 ਦਾ ਰਾਹ ਦੇ, ਕੋਈ ਕੱਚੀ ਗੱਲ ਆਖੀ ਹੈ ਦੱਸ।
ਬਹੁਤੀਆਂ ਗੱਲਾਂ ਨਾ ਕਰ ਮੇਰੇ ਨਾਲ।
ਬੋਲ।
ਅਗਲਾ ਲਊ ਪਤਾ ਨਹੀਂ ਨਾ ਲਊ, ਉਹ ਲਵੇ ਉਹ ਲਵੇ, ਅਗਲਾ ਨਾ ਲਵੇ।
ਜੋ ਕਿੱਡਾ ਮੇਮਣਾ ਪਤੰਦਰੋਂ ਮਗਰ ਪੜਿਆ ਪੜਾਇਆ ਮੇਮਣਾ ਹੈਗਾ। ਬੋਲ।
ਗੱਲ ਛੱਡ, ਮਹਿੰਗੀ ਲੱਗੂ ਜਮੀ ਨਾ ਲਵੇ, ਤੈਨੂੰ ਸਸਤੀ ਲੱਗੂ ਜਮੀ ਨਾ ਦੇਈ।
ਕੋਈ ਗੱਲ ਨੀ, ਕੋਈ ਚੱਕਰ ਨਹੀਂ, ਕੋਈ ਗੱਲ
ਕੋਈ ਤੁਹਾਡੇ ਨਾਲ ਪੱਕ ਟੱਕ ਨਹੀਂ ਬਾਈ, ਜੇ ਤੈਨੂੰ ਮੈਥੋਂ ਮੁੱਲ ਮੰਗਿਆ ਲੱਗ ਗਿਆ ਨਾ ਦੇਈ ਲਈ ਨਾ, ਤੈਨੂੰ ਚੰਗੀ ਲੱਗੇ ਲੈ ਜੀ। ਤੇਰਾ ਕੋਈ 20 ਨਹੀਂ, ਕੋਈ 21 ਨਹੀਂ, ਸਾਡੇ ਪੂਰੇ 17 ਦੀ ਹੋ ਗਈ।
ਨਹੀਂ। ਖਾਂਦੀ ਪਰ ਨਾ।
18 ਦੀ ਹੋ ਗਈ, ਜਾ ਭੱਜਾ ਚੱਕ।
19,000 ਦੀ ਦੇਣੀ ਆ, ਲੈ ਆਣੀ ਆ ਤੇਰੀ ਮਰਜ਼ੀ, ਨਹੀਂ ਤੇ ਲੈ ਹੁਣ ਸੌਦਾ ਬਿਲਕੁਲ ਹੀ ਨੰਗਾ ਕਰ ਸਕਦਾ ਹੈ। ਹੁਣ ਖਾਲ ਕਰ ਲਾ ਤੈਨੂੰ ਬਸ।
ਉਹ ਕਿਉਂ ਮੋੜਦਾ ਦਰ ਤੋਂ ਇਹ ਫਕੀਰ ਨੂੰ ਖਾਲੀ?
ਹਾਲ ਘਟਦਾ ਹੁਣ ਬਸ ਲਿਆਣੀ ਆ ਬਸ ਨੇ ਦੇ ਵਧੀਆ ਠੀਕ ਹੈ ਨਾ।
ਉਰੇ ਆ, ਉਰੇ। ਉਰੇ ਆ, ਉਰੇ। ਉਰੇ ਆ। ਓਏ ਨਹੀਂ ਲਾਉਂਦੇ, ਨਹੀਂ ਲਾਉਂਦੇ, ਨਹੀਂ ਲਾਉਂਦੇ।
ਮਾਰੇ ਨੂੰ
ਪੂਰੀ 18 ਦੀ ਦੇ ਬਸ।
ਨਹੀਂ, ਨਹੀਂ ਖਾਂਦੀ 12 ਦੇਣੀ ਨਹੀਂ ਤਾਇਆ।
ਕਿਉਂ ਨਾਟੀ ਨੂੰ ਮੋੜਦਾ? ਨਾ ਦੇ ਦੇ।
ਨਾ ਰਹਿਣ ਦੇ, ਕੋਈ ਚੱਕਰ ਨਹੀਂ।
ਉਹ ਦੇ ਦੇ।
ਉਹ ਕੋਈ ਗੱਲ ਨਹੀਂ, ਉਹ ਨਹੀਂ ਕਾਣੀ ਕਿਸੇ ਗੱਲੋਂ।
ਉਹ ਦੇ ਦੇ। ਓਏ ਆ ਪੈਸੇ ਕੱਢ ਯਾਰ।
ਨਹੀਂ, ਪੈਸਿਆਂ ਦੀ ਗੱਲ ਹੀ ਨਹੀਂ ਹੈ, ਕੋਈ ਚੱਕਰ ਹੀ ਨਹੀਂ ਗਾ।
ਹੋਰ ਮੁਫਤ ਦਿੰਦਾ ਫਿਰਦਾ।
ਪੈਸੇ ਤਾਂ ਅਗਲਾ ਦਊਗਾ ਜਦੋਂ ਚੀਜ਼ ਲੈ ਕੇ ਜਾਊਗਾ।
ਓਏ ਆ ਬਾਈ ਨੇੜੇ ਆ।
ਲਵੇ ਤਾਂ ਲੱਗ ਬਾਈ।
ਠੀਕ ਹੈ ਨਾ। ਕੱਦ ਕਾਠ ਵਾਲੀ ਬੱਕਰੀ ਆ, ਜਾਂਚ ਹੀ ਥੋੜੀ ਲੱਸਿਆ ਬੱਚਾ ਦੇਖ ਕਿੱਡਾ ਬੱਕਰੀ ਮਗਰ ਯਾਰ। ਕੋਈ ਦੰਦ ਘਸਾਇਆ ਤਾਂ ਗੱਲ ਕਰ ਯਾਰ ਬੱਕਰੀਆਂ, ਕੋਈ ਥਣ ਚ ਕਮੀ ਤਾਂ ਗੱਲ ਕਰ। ਜਾਂ ਜੇ ਇਹ ਜੀ ਜਾਨ ਹੁੰਦੀ ਇਹੀ ਵੇਚਦੇ ਵੀਰੇ 22-23 ਹਜ਼ਾਰ ਦੀ, ਨਾ ਵਿਕਦੀ ਤਾਂ ਗੱਲ ਕਰ।
ਜਾਨ ਤਾਂ ਹੁਣ ਅਗਲਾ ਪਾਊਗਾ ਯਾਰ, ਤੈਂ ਤਾਂ ਪਾਉਣੀ ਨਹੀਂ।
ਗੱਲ ਤਾਂ ਫਿਰ ਮੈਂ ਤਾਂ ਮੁੱਲ ਖਰੀਦੀ ਹੋਈ ਆ ਬਾਈ ਯਾਰ।
ਬਾਈ ਉਰੇ ਆ ਖਾਲਸਾ। ਉਹ ਯਾਰ ਦੇ ਦੇ, ਕਿਉਂ 18 ਦੀ ਕਿਹੜਾ ਉਹ ਸਸਤੀ ਨਹੀਂ।
ਤਾਇਆ ਤੈਨੂੰ ਕਹਿ ਦੀ ਪੂਰੇ 19,000 ਦੀ ਦਊਂਗਾ ਜੇ ਤੈਨੂੰ ਲੈਣੀ ਆ ਬਸ।
ਸਹੁੰ ਖਾ ਕੇ ਸੌਦੇ ਨਹੀਂ ਹੁੰਦੇ।
ਸਹੁੰ ਖਾਣ ਵਾਲੀ ਗੱਲ ਨਹੀਂ ਗੀ, 22,000 ਮੰਗਿਆ, 3,000 ਡਾ ਤੈਨੂੰ। ਠੀਕ ਹੈ ਨਾ, ਸੌਦਾ ਦੇਣ ਵਾਲੀ ਗੱਲ ਤੈਨੂੰ ਆਖੀ ਹੈ, ਕੀ ਫਾਇਦਾ ਐਵੇਂ।
ਲੈ ਕਰੀ, ਇੱਕ ਗੱਲ ਸੁਣਦਾ?
ਬਾ ਬੋਲ ਦੇ ਕੋਈ ਗੱਲ ਕੋਈ ਨਹੀਂ, ਸੁਣਾ ਦੇ।
ਇੱਕ ਗੱਲ ਸੁਣਦਾ? ਲਿਖਿਆ ਹੀ ਦੋਏ ਪਾਸੇ ਤੂੰ ਕਰਾਈ 18,500 ਤੇ ਮੁੱਕ ਗਈ। ਚੱਕ ਦੇ ਬੱਕਰੀ ਆ, ਸਾਡੀ ਕਿਤੇ ਨਹੀਂ ਟੰਗ ਟੁੱਟਦੀ 400 ਨਾਲ।
ਹੈਲੋ,
ਦੇ ਬਈ ਪੈਸੇ, ਫੜਾ, ਕੱਢ ਬੱਕਰੀ ਦਾ।
ਠੀਕ ਆ ਵੀਰੇ, ਮੈਂ ਯਾਰ longowal ਸੀ ਮੰਡੀ
ਹਾਂ, ਕੱਢ।
ਆਇਆ ਵੱਡੇ ਭਾਈ, ਬੱਚਾ ਪਲਿਆ ਹੋਇਆਗਾ।
ਉਧਰ ਹੀ ਲੈ ਕੇ ਆਣਾ, ਪੈਸੇ ਲੈ ਲੈ। ਜਾਣਤਾ ਹੈ ਪਾ ਤੂੰ ਜੌਂ ਰਲਾਏ ਪੱਤੀ ਲੂੰਗ ਦਾ ਥੈਲਾ ਲਈ ਇੱਥੋਂ। ਇੰਨੀ 18.5 ਲਿਖਿਆ ਹੀ ਉਹ ਕਰਾਊ ਦੋਏ ਪਾਸਿਓਂ। ਛੋੜ ਹੋ ਗਈ ਮੰਨ ਚਾਹੇ ਉਹ ਵਿੱਚੇ ਲਿਖਿਆ ਹੀ ਹੋਊ। ਤੈਨੂੰ ਪਸੰਦ ਹੈ ਲੈ ਜੀ ਬਈ, ਮਹਿੰਗੀ ਹੈ ਛੱਡ ਦੇ। ਕਿਉਂ ਵੀ ਹਜੇ ਵੀ ਕੋਈ ਗੱਲ ਨਹੀਂ। ਉਰਾਂ ਲਿਆ।
ਕੱਦ ਕਾਠ ਵਾਲੀ ਆ ਵੱਡੇ ਭਾਈ, ਲੈ ਪਲਿਆ ਪਲਿਆ ਦਾ ਮੇਮਣਾ ਮਗਰ ਨਹੀਂ ਦੁੱਧ ਪੀਂਦੇ ਬੱਚੇ ਜਿਵੇਂ ਏਡੇ ਏਡੇ ਹੁੰਦੇ ਨੇ।
ਮੇਮਣਾ ਸੋਹਣਾ ਵੀ ਹੈ ਬਾਈ।
ਚੱਲ ਵੀ ਲਿਆ ਰੱਸਾ ਰੁੱਸਾ ਹੈਗਾ।
ਬੱਕਰੀ ਮੂੰਹ ਦੀ ਕੰਨਾਂ ਦੀ ਸੋਹਣੀ ਹੈ ਯਾਰ। ਲਿੱਸੀ ਤੇ ਤਾਂ ਹੋ ਜੂ ਰਾਜੀ, ਤੂੰ ਤਲੇ ਦਾ ਤੜਕੀ ਮਾਰਿਆ ਕਰੀ ਭਰਾ ਵੱਢ ਕੇ।
ਟੋਟਾ ਇਹ ਦੇ ਦੇ ਕੋਈ ਯਾਰ ਵੀਰੇ, ਤੂੜੀ ਤਾੜੀ ਸਾਰਾ ਕੁਝ ਖਾਊ, ਕਿਸੇ ਜ਼ਿਮੀਂਦਾਰ ਨੇ ਲਈ ਆ, ਮੈਂ ਵੀ ਇਹ ਗੱਲ ਭਾਈ ਗੱਲ ਕਰਦਾ ਕਈ ਵਾਰ ਸੰਨੀ ਲਾ ਦਿੰਦੇ ਯਾਰ।
ਉਹ ਤੂੜੀ ਕਾਹਨੂੰ ਪਵਾਂਗੇ ਇਹਨੂੰ? ਵਧੀਆ ਸਮਾਨ ਪਵਾਵਾਂਗੇ। ਲੈ ਫੜ। 3 4 5 6 7 8 9 10 11 12 13 14 15 16 17 18, 18.5 ਲਿਖਾਈ ਕਰਾ ਕੇ ਲਿਆ, ਬੰਦਾ ਇਹਨਾਂ ਦਾ ਨਾਲ ਲੈ ਜਾ।
ਆ ਜਾ ਵੀਰੇ।
ਜਾ।